ਕੀ ਨਾਮ ਹੈ ਜੀ?
ਮੇਰਾ ਨਾਮ ਨਰਿੰਦਰ ਸਿੰਘ ਹੈ ਤੇ ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ। ਮੇਰੀ ਐਜੂਕੇਸ਼ਨ ਜਿਹੜੀ ਹੈ +2 ਹੈ। ਮੈਂ 12 ਪੜ੍ਹਿਆ ਹੋਇਆ, Punjab ਸਕੂਲ ਸਿੱਖਿਆ ਬੋਰਡ ਦੇ ਵਿੱਚੋਂ ਹੀ ਮੈਂ 12ਵੀਂ ਪਾਸ ਕੀਤੀ ਹੈ। ਮੇਰਾ ਵਿਜ਼ਨ ਇਹ ਹੈ ਕਿ ਅਸੀਂ ਆਪਣੇ ਹਿੰਦੁਸਤਾਨ ਨੂੰ ਕਚਰਾ ਮੁਕਤ ਕਰੀਏ ਤੇ ਸ਼ੁਰੂਆਤ Punjab ਤੋਂ ਕਰਨਾ ਚਾਹੁੰਦੇ ਹਾਂ। Punjab ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ ਜਿੰਨੇ ਵੀ ਸਾਡੇ ਸਰਕਾਰ ਦੇ ਅਦਾਰੇ ਹਨ, ਉੱਥੇ ਪਹਿਲਾਂ ਹੀ ਇਸ ਪ੍ਰੋਜੈਕਟ ਦੀ ਕਾਪੀਆਂ ਭੇਜ ਚੁੱਕੇ ਹਾਂ, ਜਿਹਦੇ ਵਿੱਚ ਕਿ ਕਾਪੀਆਂ ਜਿਹੜੀਆਂ ਨੇ ਉਹ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਦੇ ਚੁੱਕੇ ਹਾਂ, ਮਨੀਸ਼ ਸਿਸੋਦੀਆ ਜੀ ਨੂੰ ਵੀ। ਇਸ ਤੋਂ ਇਲਾਵਾ ਅਸੀਂ ਇਹੀ ਕਾਪੀ ਹੈ ਜਿਹੜੀ ਭਗਵੰਤ ਮਾਨ ਜੀ ਕੋਲ ਵੀ ਭੇਜ ਚੁੱਕੇ ਹਾਂ ਅਤੇ ਆਪਣੇ ਲੁਧਿਆਣੇ ਦੇ ਜਿਹੜੇ ਮਿਊਨਸੀਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਸਨੇਹਾ ਜੀ, ਉਹਨਾਂ ਨੂੰ ਵੀ ਭੇਜ ਚੁੱਕੇ ਹਾਂ। ਲੇਕਿਨ ਫਿਲਹਾਲ ਉਹਨਾਂ ਵੱਲੋਂ ਕਿਸੇ ਵੱਲੋਂ ਵੀ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਗਈ।
ਕੀ ਹੈ, ਕੀ ਹੈ ਮਸ਼ੀਨ ਇਹ?
ਇਹ ਮਸ਼ੀਨ ਸਰ ਕਚਰੇ ਨੂੰ ਖਤਮ ਕਰਨ ਦੇ ਵਿੱਚ ਸੁਪਰ ਫਾਸਟ ਟੈਕਨੋਲੋਜੀ ਹੈ।
ਕੀ ਕਿੱਦਾਂ ਖਤਮ ਕਰਦੀ ਹੈ?
ਇਹ ਟੈਕਨੋਲੋਜੀ ਪਾਇਰੋਲਾਈਸਿਸ ਦਾ ਇੱਕ ਨਿਖੜਵਾਂ ਰੂਪ ਹੈ। ਇਸ ਟੈਕਨੋਲੋਜੀ ਦੇ ਨਾਲ ਬਿਨਾਂ ਕਿਸੇ ਸੈਗਰੀਗੇਸ਼ਨ ਦੇ, ਬਿਨਾਂ ਕਚਰੇ ਨੂੰ ਛਟਾਈ ਕੀਤੇ, ਕਿਉਂਕਿ ਇਹ ਟੈਕਨੋਲੋਜੀ ਆਪਣੇ ਆਪ ਦੇ ਵਿੱਚ ਬੈਸਟ ਕੁਆਲਿਟੀ ਦੇ ਵਿੱਚ ਇਹ ਹੈ ਕਿ ਇਸ ਨੂੰ ਕਿਸੇ ਤਰ੍ਹਾਂ ਦੀ ਵੀ ਸੈਗਰੀਗੇਸ਼ਨ, ਸੁਕਾਉਣ ਦੀ ਕੁਝ ਲੋੜ ਨਹੀਂ ਪੈਂਦੀ। ਇੱਕ ਤਰਫ ਤੋਂ ਇਹਦੇ ਵਿੱਚ ਮਟੀਰੀਅਲ ਪਏਗਾ ਤੇ ਇਹ ਉਸ ਨੂੰ ਪੂਰੇ ਨੂੰ ਕਾਰਬਨ ਦੇ ਵਿੱਚ ਕਨਵਰਟ ਕਰ ਦੇਗੀ। ਜਿਹੜੀ ਕਾਰਬਨ ਹੈ, ਕਾਰਬਨ ਸਾਡੇ ਥਰਮਲ ਪਲਾਂਟ ਦੇ ਵਿੱਚ ਇਲੈਕਟ੍ਰਿਸਿਟੀ ਪ੍ਰੋਡਕਸ਼ਨ ਕਰਨ ਦੇ ਵਿੱਚ ਆਲਰੇਡੀ ਯੂਜ਼ ਹੋ ਰਹੀ ਹੈ। ਇਹ ਉਸੇ ਲੈਵਲ ਦਾ ਕਾਰਬਨ ਤਿਆਰ ਕਰਕੇ ਮਸ਼ੀਨ ਦਾ ਅਸੀਂ ਮਾਡਲ ਤਿਆਰ ਕੀਤਾ ਹੋਇਆ, ਅਸੀਂ ਇਹਦੀ ਟੈਕਨੋਲੋਜੀ ਡਿਵੈਲਪ ਕੀਤੀ ਹੋਈ ਹੈ।
ਮਸ਼ੀਨ ਤਿਆਰ ਹੋ ਗਈ?
ਅਸੀਂ ਇਹ ਟੈਕਨੋਲੋਜੀ ਗਵਰਨਮੈਂਟ ਨਾਲ ਡਿਸਕਸ ਕਰਕੇ ਉਹਨਾਂ ਨੂੰ ਦੇਣਾ।
ਫਿਰ ਇੰਨੀ ਦੇਰ ਇੰਨਾ ਕਰ ਸਕਦੀ ਹੈਗੀ? ਜੇ ਮਸ਼ੀਨ ਬਾਅਦ 'ਚ ਤੁਸੀਂ ਬਣਾਤੀ, ਬਣਾ ਤੋਂ ਬਾਅਦ ਨਾ ਕਰ ਸਕੀ ਉਦਾਂ ਚੀਜ਼ਾਂ ਫਿਰ?
ਸਰ, ਇਹਦੇ ਵਿੱਚ ਸਾਇੰਟੀਫਿਕਲੀ ਜਿਹੜੇ ਵੀ ਇਹਦੇ ਗੁਣ ਹਨ, ਉਹ ਸਾਰੇ ਅਵੇਲੇਬਲ ਨੇ। ਅਸੀਂ ਜਿਸ ਤਰ੍ਹਾਂ ਮੰਨਦੇ ਹਾਂ ਕਿ ਪਾਣੀ ਨੂੰ 100 ਡਿਗਰੀ ਤੇ ਗਰਮ ਕਰਾਂਗੇ ਤਾਂ ਉਹ ਸਟੀਮ ਬਣਾਏਗਾ ਹੀ ਬਣਾਏਗਾ, ਸੇਮ ਉਸੇ ਤਰ੍ਹਾਂ ਹੈ। ਅਸੀਂ ਸਿਰਫ ਟੈਕਨੋਲੋਜੀ ਦੇ ਵਿੱਚ ਡਿਵੈਲਪਮੈਂਟ ਇਸ ਤਰ੍ਹਾਂ ਦੀ ਕੀਤੀ ਹੈ। ਪਹਿਲਾਂ ਜੋ ਟੈਕਨੋਲੋਜੀ ਪਾਇਰੋਲਾਈਸਿਸ ਦੀ ਹੈ, ਜਿਹਨੂੰ ਕਿ ਡਰਮ ਟੈਕਨੋਲੋਜੀ ਕਹਿੰਦੇ ਨੇ, ਉਹ ਇੱਕ ਡਰਮ ਦੇ ਵਿੱਚ ਮਟੀਰੀਅਲ ਪਾ ਕੇ ਪਾਇਰੋਲਾਈਜ਼ ਕਰਦੇ ਨੇ। ਉਹਦੀ ਕੀਮਤ 5 ਕਰੋੜ ਹੁੰਦੀ ਹੈ 4 ਟਨ ਵਾਸਤੇ, ਤੇ ਉਹ ਟੈਕਨੋਲੋਜੀ 24 ਘੰਟੇ ਦੇ ਵਿੱਚ 4 ਟਨ ਪਲਾਸਟਿਕ ਛਟੇ ਹੋਏ ਨੂੰ ਡਿਸਪੋਜ਼ ਕਰਦੀ ਹੈ ਕਾਰਬਨ, ਕਰੂਡ ਤੇ LPG 'ਚ। ਅਸੀਂ ਉਸ ਟੈਕਨੋਲੋਜੀ ਨੂੰ ਡਿਵੈਲਪ ਕਰਤਾ, ਉਹਦਾ ਸਾਈਜ਼ ਜਿਹੜਾ 10 ਟਾਈਮ ਸਮਾਲਰ ਕਰਤਾ, ਅਸੀਂ ਉਹਦੇ ਸਾਈਜ਼ ਨੂੰ ਛੋਟਾ ਕਰਤਾ। ਉਹਦੀ ਜਿਹੜੀ ਦੂਸਰੀ ਪ੍ਰੋਬਲਮ ਸੀਗੀ ਕਿ ਉਹਦੇ ਵਿੱਚ ਗੈਸ ਦਾ ਜਿਹੜਾ ਦਬਾਅ ਸੀ ਬਹੁਤ ਜ਼ਿਆਦਾ ਹੁੰਦਾ ਸੀ ਤੇ ਉਹਦੇ ਵਿੱਚ ਫਿਊਲ ਜਿਹੜਾ ਹੈ ਉਹ ਬਾਹਰੋਂ ਲਗਾਉਂਦੇ ਸੀ ਅੱਗ ਲਗਾ ਕੇ, ਜਿਹਦੇ ਨਾਲ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ ਸੀਗਾ। ਪਿਛਲੇ ਸਾਲ 2019 ਦੇ ਵਿੱਚ ਸਰਕਾਰ ਨੇ, ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ 216 ਤੋਂ ਲੈ ਕੇ 270 ਪਲਾਂਟ ਬੰਦ ਕੀਤੇ ਸੀਗੇ ਇਸੇ ਕਰਕੇ ਕਿ ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਅਸੀਂ ਜੋ ਟੈਕਨੋਲੋਜੀ ਡਿਵੈਲਪ ਕੀਤੀ ਹੈ, ਅਸੀਂ ਇਸ ਦੇ ਵਿੱਚ ਉਸ ਪੋਲਿਊਸ਼ਨ ਨੂੰ ਪੂਰੀ ਤਰ੍ਹਾਂ ਖਤਮ ਕਰਤਾ ਹੈ।
ਜਿਹੜਾ ਨਿਕਲੂਗਾ, ਤੇਲ ਨਿਕਲੂਗਾ ਜਾਂ ਜਿਵੇਂ ਕੋਲਾ ਨਿਕਲਦਾ ਵਾ, ਉਹ ਬਲੌਕ ਨਿਕਲਦੇ ਨੇ ਕਿ ਪਾਊਡਰ ਤਰ੍ਹਾਂ ਨਿਕਲਦਾ ਜੀ?
ਸਰ, ਇਹਦੇ ਵਿੱਚ ਪਹਿਲਾਂ ਤਾਂ ਪਾਊਡਰ ਬਣ ਕੇ ਨਿਕਲੇਗਾ, ਜੋ ਕਿ ਸਾਡੇ ਥਰਮਲ ਪਲਾਂਟਾਂ 'ਚ ਯੂਜ਼ ਹੋ ਜਾਏਗਾ। ਉਸ ਤੋਂ ਬਾਅਦ ਜਿਹੜੇ ਇੰਡਸਟਰੀ ਦੇ ਵਿੱਚ, ਜਿਵੇਂ ਸਟੀਲ ਇੰਡਸਟਰੀ ਹੈ, ਉੱਥੇ ਕੋਲ ਦੀ ਲੋੜ ਪੈਂਦੀ ਹੈ ਲੰਪਸ ਵਿੱਚ। ਉਸ ਲੰਪਸ ਦੇ ਵਿੱਚ ਵੀ ਅਸੀਂ ਇੱਕ ਮਸ਼ੀਨ ਲਗਾ ਕੇ, ਬ੍ਰੈਕਟਸ ਕਹਿੰਦੇ ਨੇ ਉਹਨਾਂ ਨੂੰ, ਅਸੀਂ ਉਹ ਵੀ ਤਿਆਰ ਕਰ ਸਕਦੇ ਹਾਂ।
ਸ਼ੁਰੂਆਤ ਕਿੱਥੋਂ ਕੀਤੀ ਜਾ ਰਹੀ ਹੈ?
ਸ਼ੁਰੂਆਤ ਅਸੀਂ ਲੁਧਿਆਣੇ ਦੇ ਜਿਹੜੇ ਕਾਕੋਵਾਲ ਡੰਪਿੰਗ ਸਾਈਟ ਹੈ, ਸਾਡਾ ਟਾਰਗੇਟ ਉਹੀ ਹੈ ਤੇ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਗਵਰਨਮੈਂਟ ਦਾ ਸਿੱਧੇ ਰੂਪ ਦੇ ਵਿੱਚ ਇਨਵੋਲਵਮੈਂਟ ਹੋ ਜਾਵੇ, ਤਾਂ ਕਿ ਇਸ ਟੈਕਨੋਲੋਜੀ ਨੂੰ ਸਿਰਫ ਪ੍ਰੋਫਿਟ ਮੇਕਿੰਗ ਦੇ ਵਿੱਚ ਨਾ ਜਾਵੇ, ਇਹ ਉਸ ਕਚਰੇ ਦੇ ਢੇਰ ਨੂੰ ਫੋਕਸ ਰੱਖ ਕੇ ਹੀ ਅਸੀਂ ਇਹ ਚੀਜ਼ ਕਰ ਰਹੇ ਹਾਂ।
ਅੱਛਾ ਜੀ। ਅੱਜ ਤੱਕ ਕੋਈ ਰਿਸਪੌਂਸ ਆਇਆ ਤੁਹਾਨੂੰ?
ਸਾਨੂੰ ਪ੍ਰਾਈਵੇਟ ਸੈਕਟਰ ਤੋਂ ਕਾਫੀ ਅੱਛੇ ਰਿਸਪੌਂਸ ਆ ਚੁੱਕੇ ਨੇ।
ਕੀ ਕਰਦੇ ਹੋ, ਕਿਸੇ ਲਈ ਕਰ ਰਹੇ ਹੋ?
ਨਹੀਂ, ਅਸੀਂ ਪ੍ਰਾਈਵੇਟ ਸੈਕਟਰ ਨਾਲ ਕਿਸੇ ਨਾਲ ਕੰਮ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਸ ਦੇ ਨਾਲ ਇੱਕ ਜੋ ਪਹਿਲਾਂ ਸਮੱਸਿਆ ਚੱਲੀ ਆ ਰਹੀ ਹੈ ਉਹੀ ਆ ਜਾਏਗੀ, ਕਿਉਂਕਿ ਉਹ ਪ੍ਰੋਫਿਟ ਮੇਕਿੰਗ ਦੇ ਵਿੱਚ ਹੋ ਜਾਏਗਾ ਪੂਰਾ ਫੋਕਸ।
ਕਿਉਂ? ਨਹੀਂ, ਤੁਹਾਨੂੰ ਲੱਗਦਾ ਹੁਣ ਆਪਣੇ ਤਾਂ ਲੁਧਿਆਣੇ ਦੇ ਵਿੱਚ ਜ਼ਿਆਦਾਤਰ ਤਾਂ ਸਾਰੀਆਂ ਪ੍ਰਾਈਵੇਟ ਫੈਕਟਰੀਆਂ ਨੇ, ਜਿਹਦੇ ਧੂੰਆਂ ਵੀ ਆ ਰਿਹਾ, ਸਾਰਾ ਕੁਛ ਕਰ ਰਹੇ ਨੇ।
ਜੀ ਜੀ
ਤੁਸੀਂ ਉਹਨਾਂ ਨੂੰ ਵੀ ਬਣਾ ਕੇ ਦਿਓ, ਜਿਨ੍ਹਾਂ ਨੂੰ ਉਹਨਾਂ ਨੂੰ ਵੀ ਜਿਹੜੇ ਪ੍ਰਦੂਸ਼ਣ ਫਰੀ ਹੋਊਗਾ।
ਸਰ, ਉਹ ਟੈਕਨੋਲੋਜੀ ਜਿਹੜੀ ਜਿਸ ਲੈਵਲ ਦੀ ਉਹ ਟੈਕਨੋਲੋਜੀ ਚਾਹੁੰਦੇ ਨੇ, ਉਹ ਟੈਕਨੋਲੋਜੀ ਇਸ ਸਰਕਾਰੀ ਅਦਾਰੇ ਤੋਂ ਬਾਅਦ ਅਸੀਂ ਉਹਨਾਂ ਲਈ ਤਿਆਰ ਕਰਾਂਗੇ, ਲੇਕਿਨ ਪਹਿਲਾਂ ਸਾਡਾ ਪੂਰਾ ਫੋਕਸ ਉਸ ਕਚਰੇ ਦੇ ਢੇਰ ਨੂੰ ਖਤਮ ਕਰਨਾ ਹੈ।
ਜੇ ਸਰਕਾਰ ਨਹੀਂ ਰਿਸਪੌਂਸ ਦਿੰਦੀ ਫਿਰ ਕੀ ਕਰੋਗੇ? ਖਤਮ ਕਰ ਦੋਗੇ, ਬੰਦ ਕਰ ਦੋਗੇ?
ਨਹੀਂ ਸਰ, ਖਤਮ ਨਹੀਂ ਕਰਨਾ।
ਇੰਡੀਵਿਜੂਅਲ ਕਰੋਗੇ ਇੰਡੀਵਿਜੂਅਲ?
ਫਿਰ ਇਸ ਤੋਂ ਅੱਗੇ ਅਸੀਂ ਹੋਰ ਅੱਗੇ ਜਾਵਾਂਗੇ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਕੋਲ।
ਕਿੱਥੇ ਤੱਕ ਜਾਓਗੇ?
ਇਸ ਤੋਂ ਇਲਾਵਾ ਅਸੀਂ ਜਿਹੜੇ ਵੀ ਪੂਰੇ ਹਿੰਦੁਸਤਾਨ ਦੇ ਵਿੱਚ 28 ਰਾਜ ਬਣਦੇ ਨੇ, ਅਸੀਂ ਹਰ ਮਿਨਿਸਟਰੀ ਨੂੰ ਆਪਣੇ ਵੱਲੋਂ ਅਪਰੋਚ ਕਰਾਂਗੇ ਤਾਂ ਕਿ ਇਸ ਨੂੰ ਕਿਸੇ ਵੀ ਜੋ ਵੀ ਇਹਦੇ ਵਿੱਚ ਸੀਰੀਅਸ ਹੈ, ਜੋ ਵੀ ਚਾਹੁੰਦਾ ਹੈ ਕਿ ਅਸੀਂ ਇਸ ਕਚਰੇ ਨੂੰ ਖਤਮ ਕਰਨਾ ਚਾਹੀਏ, ਅਸੀਂ ਉਹਨਾਂ ਤੱਕ ਅਪਰੋਚ ਕਰਾਂਗੇ। ਤੇ ਸਾਨੂੰ ਉਮੀਦ ਹੈ ਸਾਇੰਟਿਸਟ ਦੇ ਨਾਲ ਸਾਡੀ ਮੀਟਿੰਗ ਹੋਏਗੀ, ਇੰਜੀਨੀਅਰਸ ਨਾਲ ਸਾਡੀ ਮੀਟਿੰਗ ਹੋਏਗੀ, ਤਾਂ ਅਸੀਂ ਇਸ ਨੂੰ ਪ੍ਰੂਫ ਕਰ ਦੇਵਾਂਗੇ ਕਿ ਸਾਡੀ ਟੈਕਨੋਲੋਜੀ ਹੁਣ ਤੱਕ ਦੀ ਇੰਡਸਟਰੀ ਦੇ ਵਿੱਚ ਸਭ ਤੋਂ ਬੈਸਟ ਟੈਕਨੋਲੋਜੀ ਹੈ।
ਇਹ ਪੇਟੈਂਟ ਵਾਸਤੇ ਤੁਸੀਂ ਭੇਜਿਆ ਹੋਇਆ ਵਾ ਤੇ
ਜੀ ਸਰ, ਅਸੀਂ ਪੇਟੈਂਟ ਵਾਸਤੇ ਅਪਲਾਈ ਕਰ ਚੁੱਕੇ ਹਾਂ ਆਲਰੇਡੀ ਤੇ ਬਹੁਤ ਮੈਨੂੰ ਇਹ ਕਹਿਣ ਦੇ ਵਿੱਚ ਖੁਸ਼ੀ ਹੋ ਰਹੀ ਹੈ ਕਿ ਜਿੰਨੇ ਵੀ ਲੋਕ ਜੋ ਵੀ ਇਸ ਟੈਕਨੋਲੋਜੀ ਨੂੰ ਸੁਣ ਰਹੇ ਹਨ, ਉਹ ਐਪਰੀਸ਼ੀਏਟ ਕਰ ਰਹੇ ਹਨ ਤੇ ਚਾਹੁੰਦੇ ਨੇ ਕਿ ਐਸਾ ਕੁਝ ਬਦਲਾਅ ਹੋਵੇ।
ਹੁਣ ਤੁਹਾਡੀ ਗੱਲਬਾਤ ਕਿੱਥੇ ਕੁ ਤੱਕ ਪਹੁੰਚੀ ਹੋਈ ਹੈ ਤੁਹਾਡੀ?
ਸਰਕਾਰ ਨੂੰ ਤੁਸੀਂ ਕੀ
ਮੈਂ ਕਰਦਾ।
ਮੈਂ ਉਹਨਾਂ ਦੇ ਨਾਮ ਨਹੀਂ ਲਵਾਂਗਾ ਕਿਉਂਕਿ ਉਹ ਅਫੀਸ਼ੀਅਲ ਹੋ ਜਾਊਗਾ, ਲੇਕਿਨ ਲੁਧਿਆਣੇ ਦੇ ਬਹੁਤ ਅੱਛੇ ਘਰਾਣੇ ਨੇ ਜੋ ਇਸ ਸਿਸਟਮ ਦੇ ਵਿੱਚ ਜੁੜਨ ਨੂੰ ਤਿਆਰ ਬੈਠੇ ਨੇ, ਲੇਕਿਨ ਉਹ ਸਾਡੇ ਵੱਲੋਂ ਉਹਨਾਂ ਨਾਲ ਹਜੇ ਕੋਈ ਅਫੀਸ਼ੀਅਲ ਨਹੀਂ ਕਿਹਾ ਜਾ ਰਿਹਾ।
ਗਗਨ
ਠੀਕ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।